ਜੇ ਆਉਂਦੇ ਸੰਵਿਧਾਨ ਬਣਾਉਣੇ, ਸੰਭਾਲਣੇ ਵੀ ਆਉਂਦੇ ਨੇ। ਜਿਹੜੇ ਹੱਥ ਨੇ ਮਿਹਨਤ ਕਰਦੇ, ਜਿਹੜੇ ਹੱਥ ਨੇ ਮਿਹਨਤ ਕਰਦੇ, ਉਹ ਦਿਖਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਸਾਨੂੰ ਸੰਭਾਲਣੇ ਵੀ ਆਉਂਦੇ ਨੇ। ਅੰਗਰੇਜ਼ਾਂ ਛੱਡਿਆ ਭਾਰਤ ਮਾਂ ਨੂੰ, ਆਈ ਚਿਹਰੇ 'ਤੇ ਮੁਸਕਾਨ। ਫਿਰ ਜਨਮੇ ਦੋ ਪੁੱਤਰ ਧੀਆਂ, ਆਜ਼ਾਦੀ ਤੇ ਸੰਵਿਧਾਨ। ਜਨਮਦਾਤੇ ਹਾਂ ਅਸੀਂ ਜਿਨ੍ਹਾਂ ਦੇ, ਜਨਮਦਾਤੇ ਹਾਂ ਅਸੀਂ ਜਿਨ੍ਹਾਂ ਦੇ, ਉਹ ਸਾਨੂੰ ਪਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਸਾਨੂੰ ਸੰਭਾਲਣੇ ਵੀ ਆਉਂਦੇ ਨੇ। ਤੁਸੀਂ ਹਵਾ ਨਾਲੋਂ ਵੀ ਹੌਲੇ ਸੀ, ਤੁਸੀਂ ਹਵਾ ਨਾਲੋਂ ਵੀ ਹੌਲੇ ਸੀ, ਅਸੀਂ ਹੀ ਤੂਫਾਨ ਬਣਾ ਦਿੱਤੇ। ਤੁਸੀਂ ਚੜ੍ਹ ਗਏ ਫਿਰ ਅਸਮਾਨੀ, ਜਦ ਹੁਕਮਰਾਨ ਬਣਾ ਦਿੱਤੇ। ਜਿਹੜੇ ਝੱਖੜ ਉਡਾਣ ਲੱਗੇ ਸਾਨੂੰ, ਜਿਹੜੇ ਝੱਖੜ ਉਡਾਣ ਲੱਗੇ ਸਾਨੂੰ, ਉਹ ਫੇਰ ਬਹਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਸਾਨੂੰ ਸੰਭਾਲਣੇ ਵੀ ਆਉਂਦੇ ਨੇ। ਤੁਸੀਂ ਪਾੜੋ ਤੇ ਰਾਜ ਕਰੋ, ਤੁਸੀਂ ਪਾੜੋ ਤੇ ਰਾਜ ਕਰੋ, ਇਹ ਦੇਸ਼ ਰਹੂਗਾ ਖਿੰਡਿਆ। ਤੁਸੀਂ ਪਾੜੋ ਤੇ ਰਾਜ ਕਰੋ, ਕੀ ਇਹ ਦੇਸ਼ ਰਹੂਗਾ ਖਿੰਡਿਆ? ਸਭ ਦਾ ਲਹੂ ਹੈ ਇਸ ਮਿੱਟੀ ਅੰਦਰ, ਕਿਸੇ ਦੇ ਪਿਓ ਦਾ ਨਹੀਂ ਹੈ ਇੰਡੀਆ। ਸਾਨੂੰ ਆਉਂਦੇ ਜੇ ਪਾਠ ਮੁਹੱਬਤ ਦੇ, ਸਾਨੂੰ ਆਉਂਦੇ ਜੇ ਪਾਠ ਮੁਹੱਬਤ ਦੇ, ਉਹ ਪਾਠ ਸਿਖਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਸਾਨੂੰ ਸੰਭਾਲਣੇ ਵੀ ਆਉਂਦੇ ਨੇ। ਬਾਬਾ ਸਾਹਿਬ ਦੇ ਵਾਰਸ ਹਾਂ, ਬਾਬਾ ਸਾਹਿਬ ਦੇ ਵਾਰਸ ਹਾਂ, ਫਿਰ ਜੱਟ ਤੇ ਕੀ ਚਮਾਰ। ਜਾਤ ਪਾਤ ਤੋਂ ਉੱਪਰ ਉੱਠ ਕੇ ਬਣ ਜਾਈਏ ਲਲਕਾਰ। ਇਕਬਾਲ ਜੋ ਬਹਿ ਗਏ ਐਵੇਂ ਸਿਰਾਂ 'ਤੇ, ਇਕਬਾਲ ਜੋ ਬਹਿ ਗਏ ਐਵੇਂ ਸਿਰਾਂ 'ਤੇ, ਹੁਣ ਉਹ ਠਾਲਣੇ ਵੀ ਆਉਂਦੇ ਨੇ। ਜੇ ਆਉਂਦੇ ਸੰਵਿਧਾਨ ਬਣਾਉਣੇ, ਸਾਨੂੰ ਸੰਭਾਲਣੇ ਵੀ ਆਉਂਦੇ ਨੇ, ਸਾਨੂੰ ਸੰਭਾਲਣੇ ਵੀ ਆਉਂਦੇ ਨੇ। Thank you.